ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਕਿ ਜੋ ਕੁਦਰਤ ਹੈ, ਜੰਗਲ ਹੈ, ਤੇ ਉੱਥੇ ਸਾਰਾ ਕੁਝ ਕੁਦਰਤ ਆਪ ਡਿਜ਼ਾਈਨ ਕਰਦੀ ਹੈ। ਜਿਵੇਂ ਕਿ ਜੰਗਲੀ ਸਿਸਟਮ ਹੈ, ਉਹਦੇ ਵਿੱਚ ਰੁੱਖ ਬਨਸਪਤੀ ਸਾਰਿਆਂ ਦਾ ਵਿਕਾਸ ਸਹੀ ਢੰਗ ਨਾਲ ਹੋ ਜਾਂਦਾ। ਜਦੋਂ ਇਨਸਾਨੀ ਛੇੜਛਾੜ ਹੁੰਦੀ ਹੈ ਤਾਂ ਉਹਦੇ ਵਿੱਚ ਗਲਤੀਆਂ ਹੁੰਦੀਆਂ ਜਾਂ ਕੀ ਹੁੰਦਾ, ਪਰ ਉਹਦਾ ਰਿਜ਼ਲਟ ਕੁਝ ਵੱਖਰਾ ਹੁੰਦਾ। ਸੋ ਜਿਹੜੀ ਆਪਣੀ ਇਹ ਖੇਤੀ ਹੈ, ਕੁਦਰਤੀ ਖੇਤੀ ਵਿੱਚ ਨਾ ਤਾਂ ਆਪਾਂ ਕੋਈ ਮਸ਼ੀਨਰੀ ਦਾ ਇਸਤੇਮਾਲ ਕੀਤਾ, ਨਾ ਲੇਬਰ ਦਾ, ਤੇ ਨਾ ਹੀ ਕਰੇ ਕੋਈ ਘੋਲ ਬਣਾ ਕੇ ਪਾਇਆ। ਸਿਰਫ ਕੁਦਰਤ ਦਾ ਡਿਜ਼ਾਈਨ ਦੇਖ ਰਹੇ ਹਾਂ ਵੀ ਉਹਦਾ ਕੀ ਰਿਜ਼ਲਟ ਆਉਂਦਾ। ਸੋ ਜਿਵੇਂ ਹੁਣ ਇਹ ਬਾਰਿਸ਼ਾਂ ਹੋਈਆਂ ਨੇ ਤੇ ਬਾਰਿਸ਼ਾਂ ਵਿੱਚ ਬਹੁਤ ਸਾਰੀਆਂ ਫਸਲਾਂ ਕਿਸਾਨਾਂ ਦੇ ਤਬਾਹ ਹੋਈਆਂ, ਬਿਮਾਰੀਆਂ ਲੱਗੀਆਂ, ਤੇ ਉਹਦੇ ਵਿੱਚੋਂ ਜਦ ਆਪਾਂ ਦੇਖਦੇ ਹਾਂ ਵੀ ਕਿਹੜੀਆਂ ਫਸਲਾਂ ਬਾਰਿਸ਼ਾਂ ਦੇ ਵਿੱਚ ਵੀ ਕੀੜਿਆਂ ਦੇ ਨਾਲ ਲੜ ਕੇ ਉਹ ਕਾਮਯਾਬ ਰਹੀਆਂ। ਸੋ ਜਿਵੇਂ ਕਿ ਆਪਣਾ ਗੰਨਾ ਇਹ ਵਧੀਆ ਕਾਮਯਾਬ ਕਹਿ ਸਕਦੇ ਹਾਂ, ਕਿਉਂਕਿ ਹੁਣ ਤੁਸੀਂ ਦੇਖੋ ਵੀ ਇਹ ਗੰਨਾ, ਇਹਦੇ ਨਾ ਤਾਂ ਥੱਲੇ ਮਿੱਟੀ ਲਗਾਈ ਗਈ ਆ, ਨਾ ਕੋਈ ਮੇੜਾ ਬੰਨਿਆ ਗਿਆ, ਨਾ ਕੋਈ ਗਡਾਈ ਕੀਤੀ ਗਈ ਆ। ਤੇ ਜਿਹੜੀ ਇਹਦੇ ਵਿੱਚ ਸਿਉਂਕ ਹੈ, ਕਿਉਂ ਆਪਣੇ ਕੁਦਰਤੀ ਖੇਤੀ ਹੋਣ ਕਰਕੇ ਸਿਉਂਕ ਬਹੁਤ ਜ਼ਿਆਦਾ, ਪਰ ਸਿਉਂਕ ਜਿੱਥੇ ਵੀ ਕਿਤੇ ਲੱਗੀ ਆ ਤਾਂ ਉਹਨੇ ਪੱਤਿਆਂ ਨੂੰ ਖਾਧਾ, ਪੁਰਾਣੀ ਪੱਤੀ ਨੂੰ ਖਾਧਾ, ਉਹਨਾਂ ਦੀਆਂ ਜੜ੍ਹਾਂ ਨੂੰ ਡਿਸਟਰਬ ਨਹੀਂ ਕੀਤਾ। ਤੇ ਇਸ ਤਰ੍ਹਾਂ ਕੁਦਰਤੀ ਖੇਤੀ ਆਪਣਾ ਮਤਲਬ ਵਧੀਆ ਢੰਗ ਨਾਲ ਹੋ ਰਹੀ ਆ, ਪੌਦੇ ਵੱਧ ਰਹੇ ਨੇ, ਉਹਨੂੰ ਕੋਈ ਬਿਮਾਰੀ ਨਹੀਂ, ਉਹਨੂੰ ਕੀੜਾ ਨਹੀਂ, ਨਾ ਪੱਤੀ ਲਾਹੀ ਆ, ਨਾ ਇਹਨਾਂ ਦੇ ਮੇੜੇ ਬੰਨੇ ਨੇ। ਜੇ ਡਿੱਗਦਾ ਤਾਂ ਡਿੱਗ ਜਾਵੇ। ਸਿਰਫ ਇਹੀ ਹੈ ਜੋ ਕੁਦਰਤ ਖੁਦ ਡਿਜ਼ਾਈਨ ਕਰਦੀ ਆ, ਉਹ ਕੀ ਹੋ ਰਿਹਾ ਉਹਦੇ ਬਾਰੇ ਦੇਖਾਂਗੇ। ਸੋ ਜਾਣੀ ਗੰਨਾ ਠੀਕ ਠਾਕ ਖੜਾ, ਤੇ ਇਹਦੀ ਆਹ ਦੇਖੋ ਤੁਸੀਂ, ਇਹਦੀ ਕੋਈ ਮੋਟਾਈ ਆਮ ਗੰਨੇ ਨਾਲੋਂ ਕਿਸੇ ਗੱਲੋਂ ਘੱਟ ਨਹੀਂ ਆ। ਦੇਖੋ, ਆਹ ਦੇਖੋ, ਹੁਣ ਜੇ ਆਪਾਂ ਪਾਉਂਦੇ ਹਾਂ ਤਾਂ ਇੰਨਾ ਕੁ ਮੁੱਠੀ 'ਚ ਗੰਨਾ ਆਉਂਦਾ। ਤੇ ਹੋਰ ਇੱਧਰ ਵੀ ਦੇਖ ਲਓ, ਆਹ ਦੇਖੋ, ਆਹ ਗੰਨੇ ਪੱਤੀ ਥੱਲਿਓਂ ਚੱਲੀ ਪਈ ਆ, ਪੱਤੀ ਨਾਲ ਭਰਿਆ ਪਿਆ। ਦੇਖੋ, ਆਹ ਵੀ ਪੂਰੇ ਮੋਟਾਈ 'ਚ ਨੇ। ਤੇ ਇੱਕ ਆਪਾਂ ਹੋਰ ਦੇਖੀਏ ਵੀ ਇਹ ਜਿਹੜੀ ਕੁਦਰਤੀ ਖੇਤੀ ਵਿੱਚ ਆਹ ਮੇੜਾ ਦੇਖੋ, ਪਾਣੀ ਪੂਣੀ ਹੁਣ ਤੁਸੀਂ ਦੇਖੋ ਹੇਠਾਂ ਕਚਰਾ ਨਦੀਨ ਕਿਵੇਂ ਆ। ਇੱਧਰ ਆ ਬਾਜਰੇ ਦਾ ਕੋਈ ਬੀਜ ਸਪੈਸ਼ਲ ਹੋਰ ਤਿਆਰ ਹੋ ਰਿਹਾ, ਤੇ ਇਹਦੇ ਵਿੱਚ ਹਲਦੀ ਦਾ ਬੂਟਾ ਗਿਆ ਮੇੜੇ ਦੇ ਵਿੱਚ। ਆਹ ਦੇਖੋ, ਪੁਰਾਣਾ ਬੀਜ ਹੋਊ ਕੋਈ। ਤੇ ਗੰਨੇ ਦਾ ਵੀ ਪੂਰਾ ਵਿਕਾਸ ਹੋਇਆ ਤੇ ਹਲਦੀ ਦਾ ਬੂਟਾ ਵੀ ਆ ਨਦੀਨ ਦੇਖ ਲਓ, ਮਤਲਬ ਉਸ ਤਰ੍ਹਾਂ ਦਾ ਇਹ ਨਹੀਂ ਹੈਗਾ ਵੀ ਜੰਗਲ ਤੋਂ ਕੋਈ ਵੱਖਰਾ। ਤੇ ਗੰਨੇ ਦਾ ਆਕਾਰ ਵੀ ਪੂਰਾ ਮੋਟਾ, ਆਹ ਦੇਖੋ, ਤੇ ਗੰਨਾ ਕੋਈ ਬਰੀਕ ਨਹੀਂ ਹੈਗਾ ਤੇ ਕੱਦ ਕਾਠ ਵਧੀਆ, ਤੇ ਵਿੱਚ ਹਲਦੀ ਵੀ ਨਹੀਂ ਮਰੀ। ਕਹਿਣ ਦਾ ਮਤਲਬ ਆ ਕੁਦਰਤੀ ਖੇਤੀ ਵਿੱਚ ਮਾਰਾ ਮਾਰੀ ਬਹੁਤ ਘੱਟ ਹੁੰਦੀ ਆ। ਸੋ ਖੇਤੀ ਵਧੀਆ ਢੰਗ ਨਾਲ ਚੱਲ ਰਹੀ ਹੈ। ਤੇ ਨਦੀਨ ਅਸੀਂ ਆਹ ਕੱਲ੍ਹ ਸਾਫ਼ ਕੀਤਾ ਤੇ ਵਿੱਚ ਵੀ ਤੁਹਾਨੂੰ ਨਦੀਨ ਨਜ਼ਰ ਆਊਗਾ। ਇਹ ਨਹੀਂ ਹੈਗਾ ਵਿੱਚੋਂ ਸਫਾਈ ਸੀਗੀ ਦੀ ਲਾਈਨਾਂ ਦਾ ਸਿਸਟਮ ਸਹੀ ਸੀ ਜਾਂ ਕੋਈ ਐਸਾ ਵੱਖਰਾ ਸੀਗਾ ਜਿਹੜਾ ਆਮ ਦੂਜੀ ਖੇਤੀ ਨਾਲ ਮਿਲਦਾ। ਹੁਣ ਤੁਸੀਂ ਆਹ ਦੇਖੋ ਰਿਆ ਕੋ, ਆਹ ਦੇਖੋ, ਇਹ ਬੜੇ ਛੋਟੇ ਨਦੀਨ ਸਭ ਵਿੱਚ ਪਏ ਨੇ। ਆਹ ਦੇਖੋ, ਆਹ ਨਦੀਨ ਵੀ ਇੰਨਾ ਮੰਨ ਲਿਆ, ਇਹ ਵੀ ਬੰਦੇ ਜਿੰਨਾ ਉੱਚਾ ਹੋ ਜਾਂਦਾ। ਨੇਪੀਅਰ ਦੀ ਆਪਣੀ ਇਹ ਸ਼ਾਇਦ ਗਿੰਨੀ ਘਾਹ, ਪਰ ਫਸਲ ਦਾ ਨੁਕਸਾਨ ਨਹੀਂ ਕਰ ਸਕਿਆ। ਫਸਲ ਦਾ ਰੰਗ ਦੇਖ ਲਓ, ਕੁਦਰਤੀ ਖੇਤੀ 'ਚ ਇਹ ਚੀਜ਼ਾਂ ਆਪਣੇ ਆਪ ਹੋਣ ਲੱਗ ਜਾਣ, ਸਾਰੇ ਖਰਚੇ ਜ਼ੀਰੋ ਹੋ ਜਾਂਦੇ ਨੇ ਜਦੋਂ ਆਪਾਂ ਉਹਨੂੰ ਸਮਝਾਂਗੇ, ਸਿੱਖ ਜਾਂਗੇ। ਪਰ ਉਹਨੂੰ ਸਿੱਖਣ ਲਈ ਟਾਈਮ ਲੱਗਣਾ, ਕਿਉਂਕਿ ਇਹਦਾ ਜਿਹੜਾ ਰਿਕਾਰਡ ਆ ਕੋਈ ਲਿਖਤੀ ਰੂਪ 'ਚ ਨਹੀਂ। ਅਸੀਂ ਵੀ ਹੁਣ ਜੇ ਕਿਸੇ ਚੈਨਲਾਂ ਦੇਖਦੇ ਤਾਂ ਬਹੁਤ ਉਲਝ ਜਾਂਦੇ ਹਾਂ। ਸੋ ਆਪਾਂ ਉਹਨਾਂ ਪੌਦਿਆਂ ਬਾਰੇ ਹੋਰ ਅੱਗੇ ਜਾ ਕੇ ਦੇਖਦੇ ਹਾਂ। ਜਾਂਦੇ ਜਾਂਦੇ ਆਪਾਂ ਮੂੰਗਫਲੀ ਕੋਲ 'ਚ ਹੀ ਲੰਘਣ ਲੱਗੇ ਸੀਗੇ। ਦੇਖੋ ਇਹਦੇ ਪੱਤਿਆਂ ਦਾ ਰੰਗ, ਇਹਨਾਂ ਵਿੱਚੋਂ ਬੀਜ ਤਿਆਰ ਹੋ ਰਿਹਾ, ਜਿਹਦਾ ਮਤਲਬ ਰੰਗ 'ਚ ਪੀਲਾਪਨ ਆਇਆ, ਉਤਪਾਦਨ ਘਟਿਆ ਜਾਂ ਉਹ ਉਸ ਤਰ੍ਹਾਂ ਦਾ ਨਹੀਂ ਬਣ ਸਕਿਆ, ਉਸ ਤਰ੍ਹਾਂ ਆਪਾਂ ਬੀਜ ਰੱਖਾਂਗੇ। ਹਾਂਜੀ, ਇਹ ਅੱਜ 4 ਅਕਤੂਬਰ 2024 ਆ, ਮਤਲਬ ਬਰਸਾਤਾਂ ਦਾ ਟਾਈਮ ਲੰਘ ਚੁੱਕਿਆ। ਇੱਕ ਆਹ ਛੋਟਾ ਬੂਟਾ ਉੱਗਿਆ ਹੋਇਆ ਨਦੀਨਾਂ 'ਚ, ਬਿਲਕੁਲ ਠੀਕ ਠਾਕ ਆ, ਕੋਈ ਠੂਠੀ ਨਹੀਂ ਪਈ। ਹੋਰ ਬਹੁਤ ਸਾਰੇ ਪੌਦੇ ਜਿਹੜੇ ਬੀਜ ਪੁਰਾਣੇ ਸਨ, ਖੁਦ ਉੱਗਦੇ ਨੇ ਰੁੱਤ ਦੇ ਹਿਸਾਬ ਨਾਲ, ਉਹਨਾਂ ਨੂੰ ਬਿਮਾਰੀਆਂ ਨਹੀਂ ਪੈਂਦੀਆਂ। ਅਗਲੇ ਇੱਕ ਬੂਟਾ। ਹੁਣ ਦੋਸਤੋ, ਇਹ ਕੋਈ ਜ਼ਿਆਦਾ ਮੈਂ ਇਹਨਾਂ ਨੂੰ ਇਹ ਨਹੀਂ ਕਹਿੰਦਾ ਵੀ ਦੇਸੀ ਬੀਜ ਨੇ, ਸਿਰਫ ਹਾਈਬ੍ਰਿਡ ਚੈੱਕ ਕਰਦੇ ਹਾਂ ਵੀ ਸਾਡੀ ਮਿੱਟੀ 'ਚ ਕਿਵੇਂ ਹੁੰਦੇ ਨੇ। ਆਹ ਦੇਖੋ ਮਿਰਚ ਦਾ ਬੂਟਾ, ਜਿਵੇਂ ਕਿ ਅਕਤੂਬਰ ਮਹੀਨੇ ਦੇ ਵਿੱਚ ਬੂਟਿਆਂ ਦਾ ਜਿੰਦਾ ਰਹਿਣਾ ਤੇ ਉਹਨੂੰ ਬਿਮਾਰੀਆਂ ਨਾ ਪੈਣੀਆਂ ਤੇ ਨਦੀਨਾਂ ਦਾ ਬੇਹਿਸਾਬਾ ਹੋਣਾ। ਇਹਨਾਂ ਵਿੱਚ ਲੜ ਕੇ ਬਿਨਾਂ ਪਾਣੀ ਬਿਨਾਂ ਖਾਦ ਤੋਂ ਇਹ ਜੋ ਮਿਰਚ ਦਾ ਬੂਟਾ ਹੋਇਆ, ਤੁਸੀਂ ਮਿਰਚ ਦੇਖੋ ਵੀ ਕਿੰਨੀ ਸ਼ਾਨਦਾਰ ਹੈ, ਸਿਰਫ ਜੰਗਲ ਸਿਸਟਮ ਹੈ। ਪੱਤੇ ਦੇਖ ਲਓ, ਪੱਤੇ ਸਾਫ਼ ਸੁਥਰੇ ਨੇ। ਪੂਰਾ ਬੂਟਾ ਤਾਂ ਚਲੋ ਖਿੰਡਿਆ ਹੈ ਵਿੱਚ ਨੂੰ, ਜੇ ਮੈਂ ਲੱਭ ਕੇ ਲਿਆਉਣਾ। ਆਹ ਦੇਖੋ, ਇਸ ਤਰ੍ਹਾਂ ਇਹ ਕੁਦਰਤੀ ਖੇਤੀ 'ਚ ਪੌਦੇ ਤੰਦਰੁਸਤ ਪੈਦਾ ਹੋ ਸਕਦੇ ਨੇ। ਉਹ ਸਿਧਾਂਤ ਕੀ ਆ, ਸਿਸਟਮ ਕੀ ਆ, ਉਹਨੂੰ ਸਮਝਣ ਲਈ ਸਮਾਂ ਲੱਗ ਸਕਦਾ, ਪਰ ਇਹ ਨਹੀਂ ਹੈਗਾ ਵੀ ਕਿਸੇ ਚੀਜ਼ ਦਾ ਵਿਨਾਸ਼ ਹੁੰਦਾ, ਬਿਨਾਂ ਛੇੜਛਾੜ ਤੋਂ ਵੀ ਪੌਦੇ ਵਧੀਆ ਹੋ ਸਕਦੇ ਨੇ। ਸੋ ਉਹ ਤਰੀਕੇ ਆਪਾਂ ਲੱਭਣ ਦੀ ਕੋਸ਼ਿਸ਼ 'ਚ ਲੱਗੇ ਹੋਏ ਹਾਂ। ਕਿਸਾਨ ਦੋਸਤੋ, ਜਿਵੇਂ ਕਿ ਰਾਮਤੋਰੀਆਂ ਨੇ, ਪੱਤਾ ਤੰਦਰੁਸਤ ਹੈ, ਪਰ ਇਹਦੇ ਵਿੱਚ ਇਹ ਬਿਮਾਰ ਪੱਤਾ, ਅੱਧਾ ਪੀਲਾਪਨ ਹੈ, ਇਸ ਲਈ ਆਪਾਂ ਇਹਨੂੰ ਤੰਦਰੁਸਤ ਨਹੀਂ ਗਿਣਾਂਗੇ। ਅਗਲੀ ਪ੍ਰਜਾਤੀ ਲਈ ਇਹਦਾ ਬੀਜ ਨਹੀਂ ਰੱਖਿਆ ਜਾਊਗਾ। ਕਿਸਾਨ ਦੋਸਤੋ, ਜਿਹੜੀ ਇਹ ਹਲਦੀ ਦੀ ਫਸਲ ਹੈ, ਇਹਦੇ ਵਿੱਚ ਅਲੱਗ-ਅਲੱਗ ਕਿਸਮਾਂ ਲਾਈਆਂ ਗਈਆਂ ਸਨ ਵੀ ਜਿਹੜੀਆਂ ਬਿਨਾਂ ਸਾਂਭ ਸੰਭਾਲ ਤੋਂ ਜਾਂ ਘੱਟ ਪਾਣੀ ਨਾਲ ਹੋ ਸਕਦੀਆਂ ਨੇ। ਘੱਟ ਪਾਣੀ ਤਾਂ ਇਸ ਵਾਰੀ ਨਹੀਂ ਕਹਾਂਗੇ ਕਿਉਂ ਬਾਰਿਸ਼ਾਂ ਹੁੰਦੀਆਂ ਰਹੀਆਂ ਨੇ, ਤੇ ਇਹਨਾਂ ਦਾ ਵਿਕਾਸ ਜਿਨ੍ਹਾਂ ਦਾ ਸਭ ਤੋਂ ਵੱਧ ਹੋਇਆ, ਉਹਨਾਂ ਵਿੱਚ ਆਹ ਲਾਈਨ ਦੀਆਂ ਕਿਸਮਾਂ ਆਈਆਂ ਨੇ। ਬਹੁਤ ਹੀ ਇਹਨੇ ਉਚਾਈ ਫੜੀ ਆ। ਤੇ ਆਹ ਦੇਖੋ ਪੌਦੇ ਤਕਰੀਬਨ ਇਹ ਆਪਣੇ ਕੱਦ ਜਿੰਨੇ ਉੱਚੇ ਹੋ ਜਾਂਦੇ ਨੇ। ਆਹ ਦੇਖੋ, ਤੇ ਆਹ ਨਦੀਨ ਦੇਖ ਲਓ, ਕਚਰਾ ਸਾਂਭ ਸੰਭਾਲ ਦਾ ਇਹ ਇੱਕ ਤਰ੍ਹਾਂ ਦਾ ਜੰਗਲ ਸਿਸਟਮ ਆ। ਦੇਖੋ ਨਦੀਨਾਂ ਵਿੱਚ ਵੀ ਇਹ ਇੱਧਰੋਂ ਅਸੀਂ ਆਪਾਂ ਕੱਖ ਦਾਤੀ ਨਾਲ ਵੱਢ ਤੇ, ਪਰ ਦੇਖੋ ਹੇਠੋਂ ਕੋਈ ਜ਼ਿਆਦਾ ਮੋਟੀ ਸਫਾਈ ਨਹੀਂ ਕੀਤੀ ਗਈ। ਹੁਣ ਇਸੇ ਤਰ੍ਹਾਂ ਹੋਰ ਕਿਸਮਾਂ 'ਚ ਆ ਜਾਂਦੇ, ਜਿਵੇਂ ਇਹਨਾਂ ਨੂੰ ਵੀ ਬਿਨਾਂ ਪਾਣੀ ਤੋਂ ਉਹ ਜੰਗਲ ਵਾਂਗ ਉਗਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਤੁਹਾਡੀ ਕਾਲੀ ਹਲਦੀ ਆ ਜੀ, ਇਹਦੇ ਬੂਟੇ ਵੀ ਉਸ ਤਰ੍ਹਾਂ ਹੋ ਗਏ। ਹੁਣ ਤੁਸੀਂ ਇੱਕ ਗੱਲ ਹੋਰ ਦੇਖੋ ਵੀ ਕੁਦਰਤੀ ਖੇਤੀ ਦੀ ਮਿੱਟੀ ਵੀ ਪੋਲੀ ਹੋ ਜਾਂਦੀ ਹੈ, ਇਸ ਲਈ ਇਹ ਪਾਣੀ ਨੂੰ ਸਟੋਰ ਕਰ ਸਕਦੀ ਆ ਤੇ ਡਿਮਾਂਡ ਘੱਟ ਜਾਂਦੀ ਆ। ਆਹ ਅਲੱਗ-ਅਲੱਗ ਕਿਸਮਾਂ ਨੇ, ਆਹ ਕਿਸਮਾਂ ਵੀ ਨਦੀਨਾਂ 'ਚ ਨੇ। ਦੇਖੋ ਕਚਰਾ ਨਦੀਨ ਜਿਹਨੂੰ ਆਪਾਂ ਕਹਿੰਦੇ ਆ, ਇਹ ਪੂਰਾ ਵਿੱਚ ਹੋਇਆ ਹੋਇਆ, ਪਰ ਹਲਦੀ ਹਰੀ ਖੜ੍ਹੀ ਆ, ਕਿਉਂਕਿ ਉਨਾ ਕੁ ਜਿੰਨੀ ਨਮੀ ਚਾਹੀਦੀ ਆ ਉਨੀ ਇਹਨੂੰ ਕੁਦਰਤ ਦੇ ਰਹੀ ਆ। ਸਾਰੇ ਵਿੱਚ ਇੱਕਣੇ ਆ। ਇੱਧਰ ਹੋਰ ਕਿਸਮਾਂ ਨੇ, ਆਹ ਦੇਖੋ ਇਹਨਾਂ ਕਿਸਮਾਂ ਦੇ ਵਿੱਚ ਵੀ ਨਦੀਨ ਪੂਰਾ, ਕਿਉਂਕਿ ਐਤਕੀ ਬਾਰਿਸ਼ ਇੰਨੇ ਨਦੀਨ ਕੰਟਰੋਲ ਵੀ ਨਹੀਂ ਕਰ ਸਕੇ। ਤੇ ਇਹ ਹੋਰ ਕਿਸਮ ਹੈ, ਤਕਰੀਬਨ ਹੁਣ ਪੱਤੇ ਸੁੱਕਣ ਲੱਗ ਗਏ। ਇਹ ਸ਼ਾਇਦ ਛੇਤੀ ਤਿਆਰ ਹੋਣ ਵਾਲੀ ਕਿਸਮ ਹੋਣੀ ਆ, ਅਲੱਗ-ਅਲੱਗ ਕਿਸਮਾਂ ਨੇ। ਸੋ ਕੁਦਰਤੀ ਖੇਤੀ ਵਿੱਚ ਜੇ ਤੁਸੀਂ ਜੰਗਲ ਵਾਂਗ ਕਰਦੇ ਹੋ ਨਾ, ਤਾਂ ਉਹਦਾ ਰਿਜ਼ਲਟ ਕੋਈ ਜ਼ਿਆਦਾ ਖਰਾਬ ਨਹੀਂ ਆਉਂਦਾ। ਆਪਾਂ ਨੂੰ ਕਿਸਮਾਂ ਦਾ ਪਤਾ ਲੱਗ ਜੂਗਾ। ਜਿੱਥੇ ਸਾਂਭ ਸੰਭਾਲ ਹੁੰਦੀ ਹੈ, ਉੱਥੇ ਆਪਾਂ ਨੂੰ ਉਹਦੇ ਅਸਲੀ ਗੁਣਾਂ ਦਾ, ਅਸਲੀ ਕਿਸਮ ਦਾ ਨਹੀਂ ਪਤਾ ਲੱਗਦਾ ਵੀ ਇਹ ਸੋਕਾ ਝੱਲ ਸਕਦੀ ਆ, ਬਿਮਾਰੀਆਂ ਨਾਲ ਲੜ ਸਕਦੀ ਆ। ਸੋ ਹੁਣ ਆਪਾਂ ਹੋਰ ਚੀਜ਼ ਬਾਰੇ ਗਾਹਾਂ ਗੱਲ ਕਰਦੇ ਹਾਂ। ਕਿਸਾਨ ਦੋਸਤੋ, ਆਹ ਜਿਹੜੀ ਥਾਂ ਹੇਠਾਂ ਇੱਥੇ ਨਦੀਨ ਕਚਰਾ, ਪਰ ਕਿ ਰਾਮ ਤੋਰੀਆਂ ਦੀ ਆਹ ਸਪੈਸ਼ਲ ਦੇਸੀ ਕਿਸਮ ਦੀ ਬੀਜ ਬੀਜੀ ਗਈ, ਬੀਜਿਆ ਸੀ, ਜਿਹੜਾ ਬਰਸਾਤ ਆਉਣ ਤੋਂ ਬਾਅਦ ਉੱਗਿਆ। ਤੇ ਸਭ ਤੋਂ ਵਧੀਆ ਜੋ ਰਾਮ ਤੋਰੀ ਲੱਗੀ, ਹੁਣ ਇਹ ਬੀਜ ਬਣ ਰਿਹਾ। ਇੱਕ ਤਾਂ ਤੋਰੀਆਂ ਸੁਨੱਖੀਆਂ ਬਹੁਤ ਸਨ, ਜ਼ਿਆਦਾ ਛੋਟੀਆਂ ਸਨ। ਤੇ ਜਿਹੜੀ ਖਾਸ ਗੱਲ ਨੋਟ ਕੀਤੀ ਗਈ ਹੈ, ਬਰਸਾਤਾਂ ਵਗੈਰਾ ਦੇ ਵਿੱਚ ਵੀ ਜਾਂ ਜਿਹੋ ਜਿਹਾ ਮੌਸਮ ਇਸ ਵਾਰੀ ਖਰਾਬ ਰਿਹਾ, ਇਹਨਾਂ ਵੇਲਾਂ ਦਾ ਇੱਕ ਵੀ ਪੱਤਾ ਬਿਮਾਰ ਨਹੀਂ ਹੋਇਆ। ਜਿਵੇਂ ਆਪਾਂ ਪਹਿਲਾਂ ਇੱਕ ਵੀਡੀਓ 'ਚ ਦੇਖਿਆ ਨੇ ਵੀ ਦਾਗੀ ਹੁੰਦੇ ਨੇ, ਸਾਰੇ ਪੱਤੇ ਠੀਕ ਨੇ ਤੇ ਦੇਸੀ ਬੀਜ ਆ। ਤੇ ਮਤਲਬ ਸਾਂਭ ਸੰਭਾਲ ਤੇ ਗੱਲ ਆਪਾਂ ਕਰਾਂਗੇ ਨਹੀਂ ਵੀ ਕੁਦਰਤ ਦੇ ਹਿਸਾਬ ਨਾਲ ਹੋ ਰਹੀ ਆ, ਪਰ ਤੋਰੀਆਂ ਸੁਨੱਖੀਆਂ, ਪੱਤੇ ਸਾਫ਼। ਸੋ ਜਿਹਦੇ ਬਿਮਾਰੀਆਂ ਝੱਲ ਕੇ ਵੀ ਇੰਨਾ ਮਾਹੌਲ ਇਸ ਵਾਰੀ ਸਬਜ਼ੀਆਂ ਲਈ ਵਧੀਆ ਨਹੀਂ ਰਿਹਾ, ਉਹਦੇ ਵਿੱਚ ਵੀ ਕਾਮਯਾਬ ਨੇ। ਸੋ ਇਹ ਆਪਣੇ ਦੇਸੀ ਬੀਜ ਜਦੋਂ ਆਪਾਂ ਸਮਾਂ ਆਉਣ 'ਤੇ ਅੱਗੇ ਵਧਾਵਾਂਗੇ ਤਾਂ ਇਹ ਵੱਧ ਉਤਪਾਦਨ ਵੀ ਦੇਣਗੇ ਤੇ ਬਿਮਾਰੀ ਵੀ ਲੱਗੂ ਤੇ ਨਿਊਟ੍ਰੀਸ਼ਨ ਵੀ ਪੂਰੇ ਹੋਣਗੇ। ਤੇ ਜਿਵੇਂ ਕਿ ਹੁਣ ਮੈਨੂੰ ਬੇਲ ਦੀ ਜੜ੍ਹ ਦਾ ਨਹੀਂ ਪਤਾ ਜੀ, ਉਰੇ ਮੈਂ ਦੇਖਾਂ, ਆਹ ਏਰੀਆ ਵਿੱਚ ਨਦੀਨਾਂ ਦੇ ਉੱਗੇ, ਜਿਵੇਂ ਨਦੀਨ ਉੱਗ ਰਹੇ ਨੇ ਉਸੇ ਤਰ੍ਹਾਂ ਇਹ ਬੇਲ ਉੱਗੀ ਆ ਤੇ ਉੱਪਰ ਤੱਕ ਇਹ ਫੈਲੀ ਹੋਈ ਆ, ਕੇਲਾਂ 'ਤੇ ਚੜ੍ਹੀ ਹੋਈ ਆ। ਸੋ ਇਸ ਤਰ੍ਹਾਂ ਆਪਾਂ ਉਹਨਾਂ ਬੀਜਾਂ ਨੂੰ ਬਚਾਵਾਂਗੇ, ਸਮਝਾਂਗੇ, ਖੁਰਾਕੀ ਤੱਤ, ਨਿਊਟ੍ਰੀਸ਼ਨ ਉਹ ਪੂਰੇ ਹੋਣ, ਬਿਮਾਰੀਆਂ ਨਾਲ ਲੜਨ ਦੀ ਤਾਕਤ ਹੋਵੇ ਤੇ ਇਹਦੀ ਡਿਮਾਂਡ ਕੁਝ ਵੀ ਨਾ ਹੋਵੇ, ਕਚਰੇ ਦੇ ਵਿੱਚ, ਨਦੀਨਾਂ ਦੇ ਵਿੱਚ ਉਸ ਜੰਗਲ ਸਿਸਟਮ ਨਾਲ ਪੌਦੇ ਉੱਗੇ ਆਉਣ, ਤਾਂ ਉਹ ਆਪਣੀ ਸਿਹਤ ਲਈ ਤੇ ਆਪਣੇ ਵਾਤਾਵਰਨ ਲਈ, ਆਪਣੀ ਮਿੱਟੀ ਲਈ ਲਾਹੇਵੰਦ ਹੋਣਗੇ ਤੇ ਖਰਚਾ ਜ਼ੀਰੋ ਹੋ ਜਾਊਗਾ। ਸੋ ਇਸ ਤਰ੍ਹਾਂ ਆਪਾਂ ਜੰਗਲ ਦੇ ਵਾਂਗ, ਜਿਵੇਂ ਜੰਗਲ ਦੇ ਵਿੱਚ ਹਰੇਕ ਚੀਜ਼ ਆਪਣਾ ਸੰਘਰਸ਼ ਆਪ ਕਰਦੀ ਆ, ਪਰ ਆਪਾਂ ਇਸ ਤਰ੍ਹਾਂ ਦੀ ਜ਼ਿੰਦਗੀ ਲਾਈਫ 'ਚ ਚਲੇ ਗਏ ਵੀ ਜਿਵੇਂ ਆਪਣੇ ਜਿਹੜੇ ਲੋਕ ਜ਼ਿਆਦਾ ਸਿਹਤ ਦਾ ਧਿਆਨ ਰੱਖਦੇ ਨੇ, ਜਿਵੇਂ ਉਹਨਾਂ ਦੇ ਬੱਚੇ ਵੱਧ ਬਿਮਾਰ ਹੋ ਰਹੇ ਨੇ, ਜਿਵੇਂ ਸੜਕਾਂ ਵਾਲਿਆਂ ਦੇ ਬੱਚੇ ਨੇ, ਰੋਡ 'ਤੇ ਫਿਰਦੇ ਨੇ, ਗਰੀਬੀ ਆ, ਪੈਰੋਂ ਨੰਗੇ ਨੇ, ਉਹ ਬਿਮਾਰ ਘੱਟ ਹੋ ਰਹੇ ਨੇ। ਜਾਂ ਮਤਲਬ ਜਿਹਦੀ ਜ਼ਿਆਦਾ ਸਾਂਭ ਸੰਭਾਲ ਨੂੰ ਵਧੀਆ ਮਾਹੌਲ ਦਿੱਤਾ ਜਾ ਰਿਹਾ ਇਸ ਸਮੇਂ, ਉਹ ਲੋਕ ਹੀ ਵੱਧ ਬਿਮਾਰ ਹੋ ਰਹੇ ਨੇ। ਸੋ ਆਪਣੇ ਆਪ ਨੂੰ ਜੰਗਲੀ ਬਣਾਓ, ਸੰਘਰਸ਼ ਕਰੋ, ਵਾਤਾਵਰਨ ਨਾਲ ਲੜੋ। ਉਹਦੇ ਨਾਲ ਉਹਦੇ ਲੜਨ ਦਾ ਮਤਲਬ ਆ ਉਹਨੂੰ ਸਹਿਣ ਸ਼ਕਤੀ ਵਧਾਓ, ਜਿਵੇਂ ਠੰਡ 'ਚ ਠੰਡ ਝੱਲਣ ਦੀ ਤਾਕਤ ਹੋਵੇ, ਗਰਮੀ 'ਚ ਗਰਮੀ ਝੱਲਣ ਦੀ, ਜਿਹੜਾ ਵੀ ਕੋਈ ਫਲੂ ਪਿਆ ਉਹ ਇੰਨਾ ਮਜ਼ਬੂਤ ਕਰੀਏ ਸਰੀਰ ਨੂੰ, ਉਸ ਤਰ੍ਹਾਂ ਅਸੀਂ ਆਪਣੇ ਆਪ ਨੂੰ ਵਧੀਆ ਬਣਾਈਏ। ਕਿਸਾਨ ਦੋਸਤੋ, ਜਿਵੇਂ ਆਪਾਂ ਨੇ ਬਹੁਤ ਸਾਰੇ ਪੌਦੇ ਦੇਖੇ ਨੇ, ਜੰਗਲ ਦੀ ਗੱਲ ਕੀਤੀ ਆ, ਜੰਗਲੀ ਜੀਵਨ ਸ਼ੈਲੀ ਦੀ ਗੱਲ ਕੀਤੀ ਆ, ਸੰਘਰਸ਼ ਦੀ ਗੱਲ ਕੀਤੀ ਆ। ਇਹ ਪੌਦਾ ਜੋ ਚਾਰੇ ਪਾਸੇ ਨਦੀਨ ਹੈ, ਮਤਲਬ ਇਹਦੇ ਨਾਲ ਜੋ ਇਹਦਾ ਉਤਪਾਦਨ ਆ ਉਹ 'ਤੇ ਪੂਰਾ ਹੋ ਰਿਹਾ, ਜਿਵੇਂ ਨਿੰਬੂ ਲੱਗਣੇ ਚਾਹੀਦੇ ਨੂੰ ਲੱਗਦੇ ਰਹੇ। ਜੇ ਨੇੜੇ ਤੋਂ ਦੇਖਾਂਗੇ, ਆਹ ਦੇਖੋ ਨਦੀਨ, ਜੇ ਨੇੜੇ ਤੋਂ ਦੇਖਾਂਗੇ ਤਾਂ ਨਿੰਬੂ ਪੂਰੇ ਲੱਗੇ ਹੋਏ ਨੇ ਅਤੇ ਉਤਪਾਦਨ ਵਧੀਆ ਹੋ ਰਿਹਾ। ਸੋ ਆਪਾਂ ਨੂੰ ਉਸ ਖੇਤੀ ਨਾਲ ਜੁੜਨਾ ਚਾਹੀਦਾ ਜਿਹਦੇ ਵਿੱਚ ਜੰਗਲ ਆ। ਇੱਕ ਤਾਂ ਜੰਗਲ 'ਚ ਆਕਸੀਜਨ ਵੱਧ ਆ, ਇੱਕ ਜੰਗਲ ਬਿਮਾਰੀਆਂ ਨਾਲ ਲੜ ਸਕਦਾ। ਸੋ ਉਸ ਖੇਤੀ ਨੂੰ ਸਮਝੀਏ, ਵਾਤਾਵਰਨ ਨੂੰ ਬਚਾਈਏ ਅਤੇ ਕੁਦਰਤ ਦੇ ਨੇੜੇ ਹੋ ਕੇ ਜ਼ਿੰਦਗੀ ਜਿਉਣਾ ਸਿੱਖੀਏ, ਜਿੱਥੇ ਕਿ ਸ਼ੁੱਧ ਹਵਾ ਹੋਵੇ। ਜੇ ਤੁਸੀਂ ਨਦੀਨਾਂ ਤੋਂ ਡਰ ਗਏ, ਬਿਮਾਰੀਆਂ ਤੋਂ ਡਰ ਗਏ, ਸੰਘਰਸ਼ ਤੋਂ ਡਰ ਗਏ, ਤਾਂ ਆਪਣੇ ਆਪ ਨੂੰ ਅਸੀਂ ਮਜ਼ਬੂਤ ਨਾ ਨਹੀਂ ਕਰ ਸਕਾਂਗੇ। ਇਹ ਖੇਤੀ ਵਿੱਚ ਜੀਵਨ ਆ, ਪੰਛੀਆਂ ਤੋਂ ਲੈ ਕੇ ਹਰੇਕ ਕੀਟ, ਸਿਉਂਕ, ਮਧੂਮੱਖੀ ਸਾਰੀਆਂ ਸੁਰੱਖਿਅਤ ਨੇ। ਜਦ ਸਾਰੀ ਸੁਰੱਖਿਅਤ, ਫਿਰ ਮਿਲ ਜੁਲ ਕੇ ਕੁਦਰਤੀ ਖੇਤੀ ਚੱਲਦੀ ਆ। ਸੋ ਇਹ ਖੇਤੀ ਇੱਕ ਦਿਨ ਆਪਾਂ ਨੂੰ ਜੇ ਅਪਣਾਉਣੀ ਪੈਂਦੀ ਆ, ਇਹ ਅਸੀਂ ਛੱਡੀ ਹੋਈ ਆ, ਤਾਂ ਇਹਨੂੰ ਹਿਚਕਚਾਉਣਾ ਨਹੀਂ ਚਾਹੀਦਾ, ਇਹਨੂੰ ਅਪਣਾ ਲੈਣਾ ਚਾਹੀਦਾ। ਸਿਰਫ ਪੈਸਾ ਹੀ ਨਹੀਂ ਜ਼ਿੰਦਗੀ ਹੁੰਦੀ, ਸਿਹਤ ਵੀ ਜ਼ਿੰਦਗੀ ਹੁੰਦੀ ਆ। ਸੋ ਇਹ ਗੱਲ ਨੂੰ ਸਮਝੀਏ, ਸਭ ਤੋਂ ਮਜ਼ਬੂਤ ਤੰਦਰੁਸਤ ਆਦਮੀ ਸਭ ਤੋਂ ਅਮੀਰ ਆਦਮੀ ਮੰਨਿਆ ਜਾਂਦਾ, ਪੈਸੇ ਵਾਲਾ ਨਹੀਂ। ਸੋ ਇਹ ਕੁਦਰਤੀ ਖੇਤੀ ਸਰੀਰ ਨੂੰ ਮਜ਼ਬੂਤ ਕਰਦੀ ਹੈ, ਤੰਦਰੁਸਤੀ ਦਿੰਦੀ ਆ। ਸੋ ਇਸ ਨੂੰ ਸਮਝੀਏ, ਉਸ ਤਰ੍ਹਾਂ ਦੀ ਖੇਤੀ ਨਾਲ ਜੁੜੀਏ। ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।